ਗੁਰੂ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਲਤਾਨਪੁਰ ਲੋਧੀ ਭਾਰਤ ਦੇਸ਼ ਦਾ ਇੱਕ ਬਹੁਤ ਪੁਰਾਤਨ ਸ਼ਹਿਰ ਹੈ। ਪਹਿਲੀ ਸਦੀ ਤੋਂ 6ਵੀਂ ਸਦੀ ਤੱਕ ਇਸ ਸ਼ਹਿਰ ਵਿੱਚ ਬੁੱਧ ਧਰਮ ਦਾ ਬਹੁਤ ਵੱਡਾ ਕੇਂਦਰ ਸੀ। 11ਵੀਂ ਸਦੀ ਵਿੱਚ ਜਦੋਂ ਮਹਿਮੂਦ ਗਜ਼ਨਵੀ ਨੇ ਭਾਰਤ ਤੇ ਹਮਲਾ ਕੀਤਾ, ਤਾਂ ਹਿੰਦੂ ਸ਼ਹਿਰ ਹੋਣ ਕਰਕੇ ਉਸਨੇ ਇਸ ਸ਼ਹਿਰ ਨੂੰ ਤਬਾਹ ਕਰ ਦਿੱਤਾ ਸੀ। ਪੰਜਾਬ ਦਾ ਹਾਕਮ ਮੁਹੰਮਦ ਖਾਨ ਦਾ ਪੁੱਤਰ ਜਦੋਂ ਇਸ ਪਾਸੋਂ ਲੰਘਿਆ, ਤਾਂ ਉਹ ਇਸ ਜਗ੍ਹਾ ਦੀ ਹਰਿਆਲੀ ਵੇਖ ਕੇ ਬਹੁਤ ਪ੍ਰਭਾਵਿਤ ਹੋ ਗਿਆ ਸੀ ਤੇ ਉਸਨੇ ਇਸ ਸ਼ਹਿਰ ਦਾ ਫਿਰ ਤੋਂ ਨਿਰਮਾਣ ਕੀਤਾ ਤੇ ਉਸਨੇ ਆਪਣੇ ਨਾਮ ਤੇ ਇਸ ਸ਼ਹਿਰ ਦਾ ਨਾਂ ਰੱਖਿਆ ਸੀ ਸੁਲਤਾਨਪੁਰ ਲੋਧੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਵਿੱਚ ਇਹ ਸ਼ਹਿਰ ਇਸਲਾਮ ਧਰਮ ਦਾ ਇੱਕ ਬਹੁਤ ਵੱਡਾ ਵਿੱਦਿਅਕ ਕੇਂਦਰ ਸੀ। ਇੰਨਾ ਵੱਡਾ ਵਿੱਦਿਅਕ ਕੇਂਦਰ ਸੀ ਕਿ ਇੱਥੇ ਜਹਾਂਗੀਰ, ਮੁਰਾਦ, ਦਾਰਾ ਸ਼ਿਕੋਹ, ਇੱਥੋਂ ਤੱਕ ਔਰੰਗਜ਼ੇਬ ਨੇ ਵੀ ਇੱਥੇ 7 ਸਾਲ ਪੜ੍ਹਾਈ ਕੀਤੀ ਸੀ। ਸਾਧ ਸੰਗਤ ਜੀ, ਸੋਚਣ ਦੀ ਗੱਲ ਹੈ, ਜਦ ਇਹ ਇਤਨਾ ਵੱਡਾ ਵਿੱਦਿਅਕ ਕੇਂਦਰ ਸੀ ਤੇ ਇੱਥੇ ਮਦਰਸਿਆਂ ਅਤੇ ਸਕੂਲਾਂ ਵਿੱਚ ਪੜ੍ਹਾਉਣ ਵਾਲੇ ਵੀ ਕਿੰਨੇ ਹੋਣਹਾਰ ਹੋਣਗੇ ਅਤੇ ਇੱਥੇ ਪੜ੍ਹਨ ਵਾਲੇ ਲੋਕੀ ਵੀ ਆਮ ਲੋਕ ਨਹੀਂ ਸਨ। ਇਸ ਸ਼ਹਿਰ ਦੇ ਬਾਰੇ ਹੋਰ ਅੱਗੇ ਦੇਖੀਏ ਤਾਂ ਇਹ ਬੜਾ ਭਾਗਾਂ ਵਾਲਾ ਸ਼ਹਿਰ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਬਹੁਤ ਸਮਾਂ ਇੱਥੇ ਬਤੀਤ ਕੀਤਾ। ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਜੀ ਪਰਮਾਨੰਦ ਜੀ ਦੇ ਪੁੱਤਰ ਜੈ ਰਾਮ ਜੀ ਨਾਲ ਵਿਆਹੀ ਸੀ। ਉਹ ਇਸੀ ਸ਼ਹਿਰ ਵਿੱਚ ਰਹਿੰਦੇ ਸੀ। ਹੁਣ ਉਹਨਾਂ ਦੇ ਨਾਂ ਤੇ ਬੇਬੇ ਨਾਨਕੀ ਜੀ ਦਾ ਗੁਰਦੁਆਰਾ ਵੀ ਉੱਥੇ ਹੈ। ਇਸ ਥਾਂ ਤੇ ਗੁਰੂ ਨਾਨਕ ਦੇਵ ਜੀ ਨੇ ਦੌਲਤ ਖਾਨ ਮੋਦੀ ਦੇ ਮੋਦੀ ਖਾਨੇ ਵਿੱਚ ਮੋਦੀ ਦਾ ਕੰਮ ਵੀ ਕੀਤਾ। ਗੁਰੂ ਨਾਨਕ ਦੇਵ ਜੀ ਜਦੋਂ ਮੋਦੀ ਦਾ ਕੰਮ ਕਰਦੇ ਸਨ ਤਾਂ ਕੋਈ ਵੀ ਗਰੀਬ ਉੱਥੋਂ ਖਾਲੀ ਨਹੀਂ ਜਾਂਦਾ ਸੀ। ਜਿਤਨੇ ਲੋਕ ਪੈਸੇ ਦੇ ਕੇ ਰਾਸ਼ਨ ਖਰੀਦਦੇ ਸਨ, ਉਸ ਤੋਂ ਵੱਧ ਲੋਕੀ ਫ੍ਰੀ ਵਿੱਚ ਸਾਮਾਨ, ਰਾਸ਼ਨ ਆਦਿ ਲੈ ਕੇ ਜਾਇਆ ਕਰਦੇ ਸੀ। ਇਹ ਦੇਖ ਕੇ ਦੌਲਤ ਖਾਨ ਦੇ ਜੋ ਕਮਿਸ਼ਨ ਲੈਣ ਵਾਲੇ ਜਾਂ ਉਹਨਾਂ ਦੀ ਈਰਖਾ ਕਰਨ ਵਾਲੇ ਸਨ, ਉਹਨਾਂ ਨੇ ਸ਼ਿਕਾਇਤ ਕੀਤੀ। ਪਰ ਜਦੋਂ ਵੀ ਮੋਦੀ ਖਾਨੇ ਦਾ ਹਿਸਾਬ ਕਿਤਾਬ ਹੁੰਦਾ, ਹਮੇਸ਼ਾ ਗੁਰੂ ਨਾਨਕ ਦੇਵ ਜੀ ਨੂੰ ਵਾਧਾ ਹੀ ਹੁੰਦਾ, ਪ੍ਰੋਫਿਟ ਹੀ ਹੁੰਦੀ। ਕਦੀ 135 ਰੁਪਏ, ਕਦੀ 321 ਰੁਪਏ, ਕਦੀ 760 ਰੁਪਏ, ਹਰ ਵਾਲੇ ਹਿਸਾਬ ਕਿਤਾਬ ਵਿੱਚ ਵਾਧਾ ਹੀ ਹੁੰਦਾ ਸੀ।
ਉਸ ਥਾਂ ਤੇ ਹੁਣ ਗੁਰਦੁਆਰਾ ਹੱਟ ਸਾਹਿਬ ਸੁਸ਼ੋਭਿਤ ਹੈ ਤੇ ਜਿਹੜੇ ਪੱਥਰਾਂ ਨਾਲ ਗੁਰੂ ਜੀ ਤੋਲਦੇ ਸਨ 13-13, ਉਹ ਪੱਥਰ ਦੇ ਦਰਸ਼ਨ ਹੁਣ ਵੀ ਅਸੀਂ ਇਸ ਗੁਰਦੁਆਰੇ ਵਿੱਚ ਕਰ ਸਕਦੇ ਹਾਂ। ਇੱਥੇ ਵੀ ਉਹ ਸਥਾਨ ਵੀ ਹੈ ਜਿੱਥੇ ਵੇਈਂ ਨਦੀ ਵਿੱਚ ਗੁਰੂ ਸਾਹਿਬ ਅਲੋਪ ਹੋ ਗਏ ਸੀ। ਉਸ ਗੁਰਦੁਆਰਾ ਸਾਹਿਬ ਦਾ ਨਾਂ ਗੁਰਦੁਆਰਾ ਬੇਰ ਸਾਹਿਬ ਹੈ। ਤੇ 3 ਦਿਨ ਬਾਅਦ ਜਦੋਂ ਗੁਰੂ ਜੀ ਸੁਲਤਾਨਪੁਰ ਲੋਧੀ ਵਿੱਚ ਬਾਹਰ ਆਏ ਤਾਂ ਉਹਨਾਂ ਨੇ ਨਾ ਕੋ ਹਿੰਦੂ ਨਾ ਮੁਸਲਮਾਨ ਦਾ ਹੋਕਾ ਦਿੱਤਾ ਸੀ। ਉਸ ਸਥਾਨ ਤੇ ਅੱਜ ਗੁਰਦੁਆਰਾ ਸੰਤ ਘਾਟ ਸੁਸ਼ੋਭਿਤ ਹੈ। ਇੰਨਾ ਵੱਡਾ ਹੌਸਲਾ ਸੀ ਗੁਰੂ ਜੀ ਦਾ ਕਿ ਉਹਨਾਂ ਨੇ ਇਸਲਾਮ ਧਰਮ ਦੇ ਸ਼ਹਿਰ ਵਿੱਚ ਹੀ ਇੰਨਾ ਵੱਡਾ ਹੋਕਾ ਦਿੱਤਾ, ਇੰਨੇ ਵੱਡੇ ਬਚਨ ਉਚਾਰਨ ਕੀਤੇ, ਨਾ ਕੋ ਹਿੰਦੂ ਨਾ ਮੁਸਲਮਾਨ। ਦੌਲਤ ਖਾਨ ਲੋਧੀ ਦੇ ਦਰਬਾਰ ਵਿੱਚ ਇਸ ਗੱਲ ਦੀ ਪਹੁੰਚ ਹੋ ਗਈ ਤੇ ਗੁਰੂ ਜੀ ਦੀ ਸ਼ਿਕਾਇਤ ਕੀਤੀ ਗਈ। ਦੌਲਤ ਖਾਨ ਲੋਧੀ ਉਸ ਸਮੇਂ ਸਮਝੋ ਜਿਸ ਤਰ੍ਹਾਂ ਪੰਜਾਬ ਦੇ ਗਵਰਨਰ ਹੁੰਦੇ ਨੇ, ਉਹ ਇੰਨਾ ਪਾਵਰਫੁਲ ਸੀ। ਦੌਲਤ ਖਾਨ ਲੋਧੀ ਰਾਏ ਭੋਏ ਦਾ ਜਵਾਈ ਸੀ, ਉਹ ਨਗਰ ਜਿੱਥੇ ਗੁਰੂ ਜੀ ਦਾ ਪ੍ਰਕਾਸ਼ ਹੋਇਆ ਸੀ। ਜਦੋਂ ਦੌਲਤ ਖਾਨ ਲੋਧੀ ਦੀ ਇਬਰਾਹਿਮ ਲੋਧੀ ਨਾਲ ਸਾਂਝ ਨਾ ਬਣੀ ਤਾਂ ਉਹਨੇ ਹੀ ਬਾਬਰ ਨੂੰ ਹਿੰਦੁਸਤਾਨ ਤੇ ਹਮਲਾ ਕਰਨ ਦਾ ਸੱਦਾ ਦਿੱਤਾ ਸੀ। ਜਦੋਂ ਗੁਰੂ ਜੀ ਨੂੰ ਦੌਲਤ ਖਾਨ ਦੀ ਕਚਹਿਰੀ ਵਿੱਚ ਬੁਲਾਇਆ ਗਿਆ ਤਾਂ ਕਾਜੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਸੱਤ ਸਲਾਮਾਂ ਕਰਨੀਆਂ ਪੈਣਗੀਆਂ। ਇਹ ਇੱਕ ਕਾਨੂੰਨ ਹੈ ਕਿ ਜਦੋਂ ਵੀ ਰਾਜਾ ਕਿਸੇ ਨੂੰ ਬੁਲਾਏ ਜਾਂ ਰਾਜਾ ਦੇ ਸਾਹਮਣੇ ਕੋਈ ਜਾਏ ਤਾਂ ਸੱਤ ਸਲਾਮਾਂ ਕਰਨੀਆਂ ਪੈਂਦੀਆਂ ਨੇ। ਇਸ ਤਰ੍ਹਾਂ ਦੇ ਸਲਾਮ ਨੂੰ ਫਰਸ਼ੀ ਸਲਾਮ ਵੀ ਕਿਹਾ ਜਾਂਦਾ ਹੈ। ਪਰ ਗੁਰੂ ਜੀ ਨੇ ਨਾ ਮੰਨਿਆ। ਗੁਰੂ ਜੀ ਨੇ ਕਿਹਾ, "सच्चे खुदा को सलाम किया है, अब किसी और को सलाम नहीं करेंगे।" ਇਹ ਸੁਣ ਕੇ ਉਹ ਹੋਰ ਗੁੱਸੇ ਹੋ ਗਏ ਤੇ ਉਹਨਾਂ ਨੇ ਕਿਹਾ, ਜੇ ਤੁਸੀਂ ਸਾਰਿਆਂ ਨੂੰ ਇੱਕ ਮੰਨਦੇ ਹੋ ਤੇ ਸਾਡੇ ਨਾਲ ਮਸਜਿਦ ਵਿੱਚ ਨਮਾਜ਼ ਪੜ੍ਹੋ। ਤੇ ਗੁਰੂ ਜੀ ਉਸਦੇ ਵਾਸਤੇ ਤਿਆਰ ਹੋ ਗਏ। ਜੁੰਮੇ ਦੀ ਨਮਾਜ਼ ਦਾ ਦਿਨ ਸੀ। ਨਵਾਬ, ਕਾਜੀ, ਮੌਲਵੀ, ਗੁਰੂ ਜੀ ਅਤੇ ਸ਼ਹਿਰ ਦੇ ਬਹੁਤ ਸਾਰੇ ਹਿੰਦੂ ਤੇ ਮੁਸਲਿਮ ਮਸਜਿਦ ਵਿੱਚ ਪਹੁੰਚ ਗਏ। ਜਦੋਂ ਨਮਾਜ਼ ਪੂਰੀ ਹੋਈ ਤਾਂ ਕਾਜੀ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਨਮਾਜ਼ ਦੀ ਤੌਹੀਨ ਕੀਤੀ ਹੈ, ਤੁਸੀਂ ਸਾਡੇ ਨਾਲ ਨਮਾਜ਼ ਨਹੀਂ ਪੜ੍ਹੀ। ਤਾਂ ਗੁਰੂ ਜੀ ਨੇ ਕਿਹਾ, ਬੜਾ ਪਿਆਰਾ ਜਵਾਬ ਦਿੱਤਾ ਕਿ ਸੱਚੇ ਖੁਦਾ ਦੀ ਨਮਾਜ਼ ਦੀ ਤੌਹੀਨ ਮੈਂ ਨਹੀਂ, ਤੁਸੀਂ ਕੀਤੀ ਹੈ। ਜਦੋਂ ਤੁਸੀਂ ਨਮਾਜ਼ ਪੜ੍ਹ ਰਹੇ ਸੀ, ਤੁਹਾਡਾ ਸਰੀਰ ਤੇ ਨਮਾਜ਼ ਪੜ੍ਹ ਰਿਹਾ ਸੀ, ਪਰ ਤੁਹਾਡਾ ਧਿਆਨ ਆਪਣੇ ਘਰ ਵਿੱਚ ਸੀ। ਤਾਂ ਨਵਾਬ ਨੇ ਕਿਹਾ, ਤੇ ਤੁਸੀਂ ਮੇਰੇ ਨਾਲ ਪੜ੍ਹ ਲੈਂਦੇ। ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਵੀ ਸਰੀਰ ਕਰਕੇ ਹੀ ਨਮਾਜ਼ ਪੜ੍ਹ ਰਹੇ ਸੀ, ਤੁਸੀਂ ਤੇ ਕਾਬਲ ਵਿੱਚ ਘੋੜੇ ਖਰੀਦ ਰਹੇ ਸੀ। ਇਹ ਸੁਣ ਕੇ ਨਵਾਬ ਵੀ ਬਹੁਤ ਪ੍ਰਭਾਵਿਤ ਹੋ ਗਿਆ, ਉਹ ਗੁਰੂ ਜੀ ਦਾ ਮੁਰੀਦ ਬਣ ਗਿਆ।
ਗੁਰੂ ਜੀ ਨੇ ਹੀ ਇਸੀ ਜਗ੍ਹਾ ਤੇ ਮੂਲ ਮੰਤਰ ਦਾ ਵੀ ਉਚਾਰਨ ਕੀਤਾ ਸੀ। ਤੇ ਇਹਨਾਂ ਗੱਲਾਂ ਤੋਂ ਅਸੀਂ ਸਮਝ ਸਕਦੇ ਹਾਂ ਕਿ ਗੁਰੂ ਜੀ ਕੋਈ ਆਮ ਮਨੁੱਖ ਨਹੀਂ ਸਨ। ਉਹਨਾਂ ਨੇ ਆਪਣੇ ਸ਼ਬਦ ਰਾਹੀਂ ਹੀ ਸਾਰੇ ਸੰਸਾਰ ਵਿੱਚ ਨਵੀਂ ਕ੍ਰਾਂਤੀ ਲਿਆਂਦੀ। ਆਓ, ਅਸੀਂ ਰਲ ਮਿਲ ਕੇ ਗੁਰੂ ਨਾਨਕ ਦੇਵ ਜੀ ਦੇ ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾਈਏ, ਜੋ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ। ਸੁਲਤਾਨਪੁਰ ਲੋਧੀ ਦਾ ਇਤਿਹਾਸ ਬੋਲਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।